ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਇੱਕ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਐਚ ਐਫ ਬੱਚੀ ਦਿਖਾਉਣੀ ਹੈ, ਸੂਣ ਨੂੰ ਹਾਜ਼ਰਾ, ਰੇਟ ਡਿਟੇਲ ਬਾਈ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਅਵਤਾਰ ਸਿੰਘ, ਪਿੰਡ ਲਿੱਦੜਾਂ, ਜ਼ਿਲ੍ਹਾ ਸੰਗਰੂਰ।
ਠੀਕ ਹੈ, ਪਿੰਡ ਲਿੱਦੜਾਂ, ਜ਼ਿਲ੍ਹਾ ਸੰਗਰੂਰ। ਇਹ ਆਪਣਾ ਗੁਰਦੁਆਰਾ ਮਸਤੂਆਣਾ ਸਾਹਿਬ ਦੇ ਨਜ਼ਦੀਕ ਆ ਗਿਆ ਨਾ?
ਹਾਂਜੀ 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 ਹਾਂ, ਢਾਈ ਕਿਲੋਮੀਟਰ ਉੱਥੋਂ ਆਪਾਂ ਨੇੜੇ।
ਜੀ। ਤੇ ਮੋਬਾਈਲ ਨੰਬਰ ਆਪਣਾ ਜੀ?
ਚੁਰਾਨਵੇਂ ਇੱਕ ਚੁਹੱਤਰ ਸੰਤਾਲੀ ਤਿੰਨ ਪਚਾਸੀ।
ਚੁਰਾਨਵੇਂ ਇੱਕ ਚੁਹੱਤਰ ਸੰਤਾਲੀ ਤਿੰਨ ਪਚਾਸੀ।
ਸੰਤਾਲੀ ਤਿੰਨ ਪਚਾਸੀ। ਹਾਂਜੀ ਹਾਂਜੀ।
ਠੀਕ ਹੈ, ਜਿਹੜੇ ਆਪਾਂ ਪਸ਼ੂ ਦੇਖ ਰਹੇ ਹਾਂ ਬਾਕੀ ਆਪਣੇ ਸਾਰੇ ਘਰ ਦੇ ਹੀ ਹੈ?
ਹਾਂਜੀ ਹਾਂ, ਕਰ ਦੇ।
ਅੱਛਾ, ਜਿਹੜੀ ਇਹ ਵੈੜ ਆਪਾਂ ਵਪਾਰ ਖਾਤਰ ਲੈ ਕੇ ਆਏ ਹਾਂ?
ਹਾਂ, ਮਤਲਬ ਲਿਆਂਦੀ ਸੀ, ਹੁਣ ਸਲਾਹ ਬਣ ਬਣਾ ਲਈ ਘਰ ਦੇ ਨੇ ਵੀ ਕਹਿੰਦੇ ਚਲੋ ਕੱਢ ਦੋ ਜੀ।
ਜੀ।
ਜੇ ਮਤਲਬ ਜੇ ਵਿਕ ਗਈ ਠੀਕ ਆ, ਨਹੀਂ।
ਇਹ ਸੂਆ ਕਿਹੜਾ ਸੂਰੀ ਹੈ ਜੀ?
ਪਹਿਲਾਂ।
ਪਹਿਲਾ ਸੂਆ ਸੂਰੀ ਆ।
ਹਾਂਜੀ ਹਾਂ।
ਤੇ ਇਹਦਾ ਰਿਕਾਰਡ ਵਗੈਰਾ ਪਤਾ ਆਪਾਂ ਨੂੰ?
ਰਿਕਾਰਡ ਇਹਦੀ ਮਾਂ ਥੱਲੇ ਤੇਤੀ ਲੀਟਰ ਦੁੱਧ ਦੱਸਿਆ ਉਹਨਾਂ ਨੇ, ਉਹ ਚਾਲੀ ਇੱਕ ਵੀਹ ਦੀ ਹੈ ਇਹ ਆਪ।
ਅੱਛਾ, ਚਾਲੀ ਇੱਕ ਸੌ ਵੀਹ ਦੀ ਆਪ ਆ ਬੱਚੀ, ਪਹਿਲਾ ਸੂਆ ਸੂਰੀ ਆ।
ਹਾਂ ਹਾਂ ਹਾਂ।
ਦੰਦ ਵਗੈਰਾ ਦੇਖਿਆ ਕਿ ਨਹੀਂ ਦੇਖਿਆ ਆਪਾਂ?
ਹਾਂ, ਦੇਖਿਓ, ਚੌਗੀ ਹੈ ਦੋਨੋਂ।
ਅੱਛਾ, ਮੂੰਹੋਂ ਚਾਰ ਦੰਦ ਆ।
ਹਾਂਜੀ।
ਹਾਂਜੀ, ਦਿਨ ਕਿੰਨੇ ਕੁ ਬਾਕੀ ਆ ਸੂਣ ਚ ਅੱਜ ਇਹਦੇ?
ਇਹਦੇ ਤੇਈ ਅਗਸਤ ਨੂੰ ਦਿਨ ਪੂਰੇ ਹੋਣਗੇ।
ਅੱਛਾ, ਤੇਈ ਅਗਸਤ ਨੂੰ, ਅੱਜ ਅੱਠ ਨੌ ਦਿਨ ਇਹਦੇ ਪੈਂਡਿੰਗ ਪਏ ਆ।
ਹਾਂਜੀ ਹਾਂਜੀ।
ਤੇ ਸੀਮਨ ਅੱਗੇ ਕਿਹੜਾ ਲੱਗਿਆ ਪਤਾ ਕੁਝ?
ਇਹ ਏ ਬੀ ਐਸ ਦਾ ਮਾਰੀਓ ਦੱਸਿਆ ਉਹਨਾਂ ਨੇ, ਮਾਰੀਓ ਕੋਈ ਬੋਲਿਆ ਏ ਬੀ ਐਸ ਦਾ।
ਅੱਛਾ, ਏ ਬੀ ਐਸ ਦਾ ਮਾਰੀਓ, ਉਹ ਤੋਂ ਗੱਭਣਾ।
ਹਾਂ, ਉਹ ਤੋਂ ਗੱਭਣ।
ਤੇ ਆਪਣਾ ਅੰਦਾਜ਼ਾ ਐਸਟੀਮੇਟ ਵੀ ਦੁੱਧ ਕਿੰਨਾ ਕੁ ਪਾ ਦੂ ਬੱਚੀ ਇਹ?
ਦੁੱਧ ਜੇ ਤਾਂ ਹੁਣ ਸਿਆਲ ਸੂਲ ਚ ਹੁੰਦੀ ਫਿਰ ਤਾਂ ਦੇ ਦਿੰਦੀ ਚਾਲੀ, ਹਨਾ।
ਜੀ।
ਚਲ ਐ ਵੀ ਤੀਹ ਕੁ ਲੀਟਰ ਮੰਨ ਲਓ, ਤੀਹ ਪੈਂਤੀ ਕੁ।
ਅੱਛਾ, ਕਹਿੰਦਾ ਬਾਬਾ ਤੀਹ ਕੁ ਕਿਲੋ ਮੰਨ ਕੇ ਬੰਦਾ ਪਰਚੇਸ ਕਰ ਲੇ।
ਹਾਂਜੀ ਹਾਂਜੀ।
ਆਪਣੇ ਕੋਲ ਕਿੰਨਾ ਟਾਈਮ ਹੋ ਗਿਆ ਇਹਨੂੰ ਆਈ ਨੂੰ?
ਆਪਣੇ ਤਾਂ ਹਲੇ ਪਰਸੋਂ ਹੀ ਆਈ ਹੈ।
ਠੀਕ ਹੈ, ਦੋ ਕੁ ਦਿਨ ਹੀ ਹੋਇਆ ਇਹਨੂੰ ਹਨਾ?
ਹਾਂ, ਹਲੇ ਉੱਪਰ ਉੱਪਰ ਆ ਜੇ ਵੀ ਤਾਂ ਹੀ ਹਲੇ ਇੰਨਾ ਜੀ ਜ਼ਿਆਦਾ ਆਇਆ ਘੱਟਾ ਨੇ।
ਜੀ। ਤੇ ਥਣ ਤੁਹਾਨੂੰ ਓਕੇ ਬਿਲਕੁਲ ਜਮਾ?
ਹਾਂ, ਥਣ ਦਿਖਾ ਦਿਓ ਬਸ, ਓਕੇ ਨੇ ਥਣ ਤਾਂ।
ਤੇ ਰੇਟ ਇਹਦਾ ਕੀ ਰੱਖਿਆ ਬਾਈ?
ਰੇਟ ਯਾਰ ਇਹਦਾ ਆਪਾਂ ਕਹਿੰਦਾ ਇੱਕ ਲੱਖ ਸੱਤਰ ਹਜ਼ਾਰ ਰੇਟ ਕਰਦੇ ਆ ਅਸੀਂ।
ਕੋਈ ਜਾਇਜ਼ ਹੋ ਜੀ ਮਾੜੀ ਮੋਟੀ?
ਮਾੜੀ ਮੋਟੀ ਕਰ ਲਾਂਗੇ, ਇੰਨੀ ਨਹੀਂ ਪਰ ਕਰਦੇ, ਜ਼ਿਆਦਾ ਨਹੀਂ ਕਰਦੇ।
ਤੋਰ ਦੇ ਬਾਹਰ। ਸੋ ਵੀਰੋ, ਕੱਦ ਕਾਠ ਵਗੈਰਾ ਬੱਚੀ ਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਜਵਾਨੀ ਦੇ ਵਿੱਚ ਆ। ਪਹਿਲਾ ਸੂਆ ਪਲੂਣ ਸੂਰੀ ਆ, ਮੂੰਹੋਂ ਚਾਰ ਦੰਦ ਆ, ਚਾਲੀ ਇੱਕ ਸੌ ਵੀਹ ਦੀ ਆਪ ਆ ਗਈ ਤੇ ਸੂਣ ਦੇ ਵਿੱਚ ਇਹਦੇ ਅੱਠ ਨੌ ਦਿਨ ਬਾਕੀ ਆ। ਇੱਕ ਲੱਖ ਸੱਤਰ ਹਜ਼ਾਰ ਰੁਪਿਆ ਵੈੜ ਦੀ ਬਾਈਆਂ ਨੇ ਕੀਮਤ ਕੀਤੀ ਆ, ਕੋਈ ਵੀਰ ਛੋਟੀ ਨਾ ਮੰਨੇ। ਤੇ ਅੱਠ ਨੌ ਦਿਨ ਬਾਕੀ ਆ ਪਹਿਲੇ ਸੂਏ।
ਬਹੁਤ ਬਹੁਤ ਵੱਡੀ ਹੈ, ਬਹੁਤ ਜ਼ਿਆਦਾ ਵੱਡੀ ਹੈ।
ਠੀਕ ਆ, ਪੂਰੇ ਵੱਡੇ ਸਾਈਜ਼ ਦੇ ਵਿੱਚ ਆ ਤੇ ਫਾੜੀ ਵਾਲਾ ਲੇਵਾ, ਬਿਲਕੁਲ ਫਿਟਨੈਸ ਵਾਲਾ ਲੇਵਾ, ਨਵਾਂ ਹਾਣ, ਪਹਿਲਾ ਸੂਆ ਸੂਰੀ ਆ। ਰੇਟ ਇੱਕ ਲੱਖ ਸੱਤਰ ਹਜ਼ਾਰ ਰੁਪਿਆ, ਥੋੜੀ ਬਹੁਤੀ ਮੌਕੇ ਤੇ ਕਹਿੰਦੇ ਗੁੰਜਾਇਸ਼ ਕਰ ਦਾਂਗੇ। ਸਾਈਜ਼ ਵਗੈਰਾ ਤੇ ਸੀਮਨ ਕਿਹੜਾ ਦੱਸਿਆ ਅੱਗੇ ਲੱਗਿਆ ਜੀ ਇਹਦੇ?
ਮਾਰੀਓ, ਏ ਬੀ ਐਸ ਦਾ ਕੋਈ ਮਾਰੀਓ ਨਾਰਮਲੀ ਲੱਗਿਆ ਹੋ ਜਾਣੀ ਕਨਵੈਂਸ਼ਨ ਨਾਲ।
ਜੀ, ਉਹ ਮੰਨ ਲਾ ਉਹ ਨਹੀਂ ਲੱਗਿਆ, ਸੈਕਸਰ ਨਹੀਂ ਲੱਗਿਆ ਹੋਇਆ।
ਨਾ ਨਾ, ਸੱਚ ਨਹੀਂ।
ਸੋ ਏ ਬੀ ਐਸ ਦਾ ਮਾਰੀਓ ਨਾਰਮਲ ਸੀਮਨ ਆ, ਜਿਹਤੋਂ ਇਹ ਬੱਚੀ ਗੱਭਣ ਆ ਗਈ, ਅੱਠ ਨੌ ਦਿਨ ਸੂਣ ਦੇ ਵਿੱਚ ਪੈਂਡਿੰਗ ਆ। ਸੋ ਦੇਖੋ ਫੇਸ ਕੁਆਲਿਟੀ ਵਗੈਰਾ ਤੇ ਪੂਰੀ ਜਾਤ ਬਰੀਡ ਦੇ ਵਿੱਚ ਆ ਗਈ। ਸੋ ਥਣਾਂ 'ਚ ਸਪੇਸ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਥਣ ਹਵਾਨਾ, ਕਿਸੇ ਪਾਸਿਓਂ ਹੱਥ ਧਰਾ ਨਹੀਂ ਹੈਗੀ। ਤੇ ਅੱਗੇ ਬਾਈ ਜੀ ਦੂਜੇ ਨੰਬਰ ਤੇ ਆਪਾਂ ਝੋਟੀ ਕੱਟੀ ਦੇਖ ਰਹੇ ਹਾਂ ਹਨਾ, ਕਿੰਨੀ ਕੁ ਉਮਰ ਇਹਦੀ?
ਇਹ ਵੀਹ ਦਸੰਬਰ ਨੂੰ ਦੋ ਸਾਲ ਦੀ ਹੋਊ, ਵੀਹ ਦਸੰਬਰ ਨੂੰ।
ਅੱਛਾ, ਦੰਦੋਂ ਖੀਰੀ ਹੋਣੀ ਹਾਲੇ ਤਾਂ।
ਹਾਂ, ਖੀਰੀ ਹੈ, ਜਮੀ ਕੱਚੀ ਖੀਰੀ ਹੈ।
ਅੱਛਾ, ਬਿਲਕੁਲ ਜੈਡ ਬਲੈਕ ਆ ਗਈ ਜਮਾ ਹਨਾ?
ਹਾਂ, ਜੈਡ ਬਲੈਕ, ਅਰਜਨ ਅਰਜਨ ਕੁੰਗੜ ਦੀ ਹੈ ਆ।
ਅੱਛਾ, ਅਰਜਨ ਕੁੰਗੜ ਦੀ ਆਪ ਆ ਗਈ।
ਹਾਂਜੀ।
ਤੇ ਰਿਕਾਰਡ ਵਗੈਰਾ ਇਹਦੀ ਮਾਂ ਦਾ ਜੀ?
ਇਹਦੀ ਮਾਂ ਦਾ ਤੇਰਾਂ ਲੀਟਰ ਦੁੱਧ ਦਾ ਰਿਕਾਰਡ।
ਇਹਦੀ ਉਹਦੀ ਹੈਗੀ?
ਨਾ ਨਾ, ਇਹ ਤਾਂ ਇਹਦੀ ਭੈਣ ਹੈ।
ਅੱਛਾ, ਹੋਰ ਮੱਝ ਦੀ ਸੀ।
ਉਹਦਾ ਵੇਚਤੀ
ਜੀ। ਤੇ ਮਾਂ ਦਾ ਰਿਕਾਰਡ ਤੇਰਾਂ ਕਿਲੋ। ਤੇ ਗੱਭਣ ਵਗੈਰਾ ਤਾਂ ਨਹੀਂ ਹਜੇ ਹੋਈ ਹਾਲੇ ਤੱਕ?
ਹਾਂਜੀ। ਨਾ ਨਾ, ਗੱਭਣ ਨਹੀਂ ਹੈਗੀ ਹਾਲੇ ਤੱਕ, ਕੱਚੀ ਆ, ਉਮਰ ਦੀ ਛੋਟੀ ਹੈ।
ਥਣ ਚਾਰ ਹੀ ਆ, ਕੋਈ ਫੋਟ ਸੰਗ ਤਾਂ ਨਹੀਂ?
ਨਾ, ਥਣ ਚਾਰ ਹੀ ਨੇ।
ਸੋ ਵੀਰੋ, ਥਣ ਚਾਰ ਹੀ ਹੈ ਜਮਾ, ਕੋਈ ਫੋਟ ਸੰਗ ਨਹੀਂ। ਤੇ ਇਹਦਾ ਰੇਟ ਬਾਈ ਜੀ ਕੀ ਰੱਖਿਆ ਆਪਾਂ ਇਹਦਾ?
ਇਹਦਾ ਰੇਟ ਸੱਠ ਹਜ਼ਾਰ ਰੁਪਏ।
ਸੱਠ ਹਜ਼ਾਰ ਰੁਪਏ। ਗੁੰਜਾਇਸ਼ ਹੋ ਜੀ ਮਾੜੀ ਮੋਟੀ?
ਮਾੜੀ ਮੋਟੀ ਕਰ ਦਾਂਗੇ ਕੋਈ ਨਾ।
ਸੋ ਵੀਰੋ, ਇੱਕ ਆਪਾਂ ਦਿਖਾਤੀ ਪਾਲਕ ਕੱਟੀ, ਸੱਠ ਹਜ਼ਾਰ ਰੁਪਏ ਡਿਮਾਂਡ ਆ ਗਈ, ਅਰਜਨ ਕੁੰਗੜ ਦੀ ਆਪ ਆ ਗਈ, ਜੈਡ ਬਲੈਕ। ਤੇ ਇੱਕ ਦਿਖਾਤੀ ਪਲੂਣ ਬੱਛੀ, ਪਿੰਡ ਲਿੱਦੜਾ, ਲਿੱਦੜਾ ਹੀ ਹੈ, ਜ਼ਿਲ੍ਹਾ ਸੰਗਰੂਰ, ਮਾਸਟਰਾਂ ਸਾਹਿਬ ਦੇ ਨਜ਼ਦੀਕ ਆ।
ਹਾਂਜੀ ਹਾਂ, ਲਿੱਦਣਾ।
ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।